ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number one Rosai, ਤੇ ਅੱਜ ਆਪਾਂ ਬਣਾਵਾਂਗੇ ਬਹੁਤ ਸਾਰੀਆਂ ਸਬਜ਼ੀਆਂ ਪਾ ਕੇ ਚੀਜ਼ ਵਾਲਾ ਬ੍ਰੈਡ ਸੈਂਡਵਿਚ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਇਹ ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦਾ ਹੈਗਾ, ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇੱਥੇ ਕੁਝ ਸਬਜ਼ੀਆਂ ਲੈ ਲਈਆਂ ਸੀਗੀਆਂ, ਜਿਵੇਂ ਇੱਕ ਸ਼ਿਮਲਾ ਮਿਰਚ ਲੈ ਲਈ ਹੈਗੀ ਆਪਾਂ ਨੇ, ਤੇ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ ਬੀਜ ਕੱਢ ਕੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number one Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਿਹੜਾ ਕੋਈ ਪਹਿਲੀ ਵਾਰ ਆਪਣੇ ਚੈਨਲ ਤੇ ਵੀਡੀਓ ਦੇਖ ਰਿਹਾ ਹੈਗਾ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਘੰਟੀ ਵਾਲਾ ਬਟਨ ਆ ਜਿਹੜਾ ਜ਼ਰੂਰ ਪ੍ਰੈਸ ਕਰ ਲੈਣਾ, ਤਾਂ ਕਿ ਆਉਣ ਵਾਲੀ ਜਿਹੜੀ ਵੀਡੀਓ ਹੈਗੀ ਉਹਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਇਹ ਆਪਾਂ ਮਿਰਚ ਦੇ ਬੀਜ ਕੱਢ ਕੇ ਰੱਖ ਲਿਆ, ਤੇ ਨਾਲ ਹੀ ਆਪਾਂ ਇੱਕ ਟਮਾਟਰ ਲੈ ਲਿਆ, ਇੱਕ ਪਿਆਜ਼ ਲੈ ਲਿਆ ਹੈਗਾ, ਤੇ ਇੱਕ ਲੈ ਲਈ ਆਪਾਂ ਨੇ ਹਰੀ ਮਿਰਚ, ਇਹ ਕਾਫੀ ਕੌੜੀ ਹੈਗੀ ਤਾਂ ਕਰਕੇ ਇੱਕੋ ਹੀ ਲੈਤੀ ਹੈ, ਤੇ ਅੱਧਾ ਆਪਾਂ ਨੇ ਖੀਰਾ ਲੈ ਲਿਆ ਹੈਗਾ। ਇਹ ਸਾਰੀਆਂ ਸਬਜ਼ੀਆਂ ਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ। ਮਿਰਚ ਕੱਟ ਲਵਾਂਗੇ ਪਹਿਲਾਂ, ਉਸ ਤੋਂ ਬਾਅਦ ਟਮਾਟਰ, ਪਿਆਜ਼ ਤੇ ਖੀਰਾ। ਤੇ ਇਹ ਸੈਂਡਵਿਚ ਹੈਗਾ ਜਿਹੜਾ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਬਹੁਤ ਹੀ ਜਲਦੀ ਮਤਲਬ ਕਿ ਜਿਹੜਾ ਤਿਆਰ ਹੋ ਜਾਂਦਾ ਹੈਗਾ ਮਿੰਟਾਂ ਸਕਿੰਟਾਂ ਦੇ ਵਿੱਚ ਹੀ। ਨਾ ਕੋਈ ਸਬਜ਼ੀ ਰੋਸਟ ਕਰਨੀ ਹੈਗੀ, ਕੁਛ ਵੀ ਨਹੀਂ ਕਰਨਾ ਹੈਗਾ, ਸਿੰਪਲ ਮਤਲਬ ਕਿ ਇਹਨੂੰ ਆਪਾਂ ਬਰੀਕ ਬਰੀਕ ਕੱਟ ਲਵਾਂਗੇ ਤੇ ਬਸ ਤਵੇ ਦੇ ਉੱਪਰ ਆਪਾਂ ਜਿਹੜਾ ਜਾਂ ਫਰਾਈ ਪੈਨ ਦੇ ਵਿੱਚ ਤੇਲ ਤੇਲ ਜਾਂ ਘਿਓ ਲਾ ਕੇ ਤੇ ਆਪਾਂ ਇਹਨੂੰ ਸੇਕ ਲਵਾਂਗੇ, ਤੇ ਚੀਜ਼ ਮੈਲਟ ਹੋਣ ਤੱਕ। ਤੇ ਜਿਹੜੀ ਆਪਣਾ ਬਹੁਤ ਸਾਰੀਆਂ ਸਬਜ਼ੀਆਂ ਵਾਲਾ ਤੇ ਚੀਜ਼ ਵਾਲਾ ਜਿਹੜਾ ਬ੍ਰੈਡ ਸੈਂਡਵਿਚ ਬ੍ਰੈਡ ਸੈਂਡਵਿਚ ਹੈ ਜਿਹੜਾ ਬਹੁਤ ਹੀ ਟੇਸਟੀ ਔਰ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦਾ ਹੈਗਾ। ਤੇ ਜਿਹੜੀਆਂ ਮਿਰਚਾਂ ਨੇ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਕਰਕੇ ਕੱਟ ਲਈਆਂ ਨੇਗੀਆਂ ਸਾਰੀਆਂ, ਤੇ ਇਹਨਾਂ ਨੂੰ ਆਪਾਂ ਕਰ ਦੇਵਾਂਗੇ ਸਾਈਡ ਤੇ। ਤੇ ਹੁਣ ਆਪਾਂ ਕੱਟ ਲਵਾਂਗੇ ਖੀਰਾ। ਖੀਰਾ ਵੀ ਬਰੀਕ ਬਰੀਕ ਕੱਟ ਲੈਣਾ, ਜੇ ਛਿੱਲ ਛਿੱਲਣਾ ਤਾਂ ਤੁਸੀਂ ਛਿੱਲ ਵੀ ਸਕਦੇ ਹੋਗੇ, ਤੇ ਕਿਉਂਕਿ ਇਹ ਚਾਈਨੀਜ਼ ਦਾ ਖੀਰਾ ਹੁੰਦਾ ਹੈਗਾ, ਇਹ ਜ਼ਿਆਦਾ ਮਤਲਬ ਕਿ ਜਿਹੜਾ ਛਿਲਕਾ ਇਹਦਾ ਕੈੜਾ ਨਹੀਂ ਹੁੰਦਾ ਹੈਗਾ ਗਾ, ਤੇ ਤਾਂ ਕਰਕੇ ਆਪਾਂ ਇਹਨੂੰ ਛਿਲਕੇ ਸਮੇਤ ਹੀ ਮਤਲਬ ਕਿ ਜਿਹੜਾ ਇਹਨੂੰ ਬਰੀਕ ਬਰੀਕ ਕੱਟ ਲਵਾਂਗੇ। ਇਹਨੂੰ ਤੁਸੀਂ ਬਰੀਕ ਬਰੀਕ ਕੱਟ ਸਕਦੇ ਹੋਗੇ। ਜੇ ਤੁਸੀਂ ਮਤਲਬ ਕਿ ਇਸ ਤਰ੍ਹਾਂ ਨਹੀਂ ਕੱਟਣਾ ਹੈਗਾ ਗਾ, ਪਤਲੇ ਸਲਾਈਸ ਕੱਟਣੇ ਆ, ਤਾਂ ਤੁਸੀਂ ਪਤਲੇ ਸਲਾਈਸ ਵੀ ਕੱਟ ਸਕਦੇ ਹੋ। ਮਿਰਚ ਦੇ ਵੀ ਤੁਸੀਂ ਮਤਲਬ ਕਿ ਗੋਲ ਗੋਲ ਸਲਾਈਸ ਕੱਟ ਸਕਦੇ ਹੋ ਪਤਲੇ ਪਤਲੇ, ਤੇ ਖੀਰੇ ਦੇ ਵੀ, ਟਮਾਟਰ ਦੇ ਤੇ ਪਿਆਜ਼ ਦੇ ਵੀ। ਤੇ ਉਵੇਂ ਨਾਲੋਂ ਜਿਹੜੀਆਂ ਇਸ ਤਰ੍ਹਾਂ ਨੇ ਸਬਜ਼ੀਆਂ ਨਾਲ ਤਾਂ ਇਹਦੇ ਵਿੱਚ ਮਤਲਬ ਕਿ ਜਿਹੜਾ ਆਪਾਂ ਕੋਈ ਹੋਰ ਕਰੀਮ ਵਗੈਰਾ ਪਾਵਾਂਗੇ ਜਾਂ ਮਲਾਈ ਵਗੈਰਾ ਜੋ ਵੀ ਹੈਗੀ ਪਾਵਾਂਗੇ, ਤਾਂ ਉਹ ਚੰਗੀ ਤਰ੍ਹਾਂ ਵਧੀਆ ਰਚ ਜਾਂਦੀ ਹੈ, ਜਿਹਦੇ ਨਾਲ ਜਿਹੜਾ ਟੇਸਟ ਹੈ ਬਹੁਤ ਵਧੀਆ ਬਣ ਕੇ ਆਉਂਦਾ ਹੈਗਾ ਤੇ ਬਹੁਤ ਹੀ ਵਧੀਆ ਮਤਲਬ ਕਿ ਚੰਗੀ ਤਰ੍ਹਾਂ ਜਿਹੜਾ ਮਸਾਲਾ ਹੈਗਾ ਉਹ ਵਿੱਚ ਰਚ ਜਾਂਦਾ ਹੈਗਾ। ਇਹ ਆਪਾਂ ਬਰੀਕ ਬਰੀਕ ਫਾੜੀਆਂ ਦੇ ਵਿੱਚ ਖੀਰਾ ਵੀ ਕੱਟ ਲਿਆ ਤੇ ਬਰੀਕ ਬਰੀਕ ਟਮਾਟਰ ਵੀ ਕੱਟ ਲਿਆ ਗਾ, ਤੇ ਹੁਣ ਬਰੀਕ ਬਰੀਕ ਆਪਾਂ ਜਿਹੜਾ ਪਿਆਜ਼ ਹੈ ਉਹ ਵੀ ਕੱਟ ਲਵਾਂਗੇ। ਤੇ ਜਿੰਨਾ ਬਰੀਕ ਹੁੰਦਾ ਤੁਸੀਂ ਉਨਾ ਹੀ ਬਰੀਕ ਕੱਟ ਸਕਦੇ ਹੋਗੇ, ਕੋਈ ਜ਼ਰੂਰੀ ਨਹੀਂ ਹੈਗਾ ਗਾ ਕਿ ਜ਼ਿਆਦਾ ਮੋਟਾ ਕੱਟਣਾ ਗਾ, ਜਿੰਨਾ ਬਰੀਕ ਕਰ ਸਕਦੇ ਹੋ ਤੁਸੀਂ ਕਰ। ਇਹਨੂੰ ਤੁਸੀਂ ਚੋਪਰ 'ਚ ਪਾ ਕੇ ਥੋੜ੍ਹਾ ਥੋੜ੍ਹਾ ਚੌਪ ਵੀ ਕਰ ਸਕਦੇ ਹੋਗੇ, ਉਹਦੇ ਨਾਲ ਵੀ ਜਿਹੜਾ ਇਹ ਹੈਗਾ ਥੋੜ੍ਹਾ ਥੋੜ੍ਹਾ ਮਤਲਬ ਕਿ ਜ਼ਿਆਦਾ ਗ੍ਰੈਂਡ ਨਹੀਂ ਹੁੰਦਾ ਹੈਗਾ ਗਾ, ਚੌਪ ਜੇ ਹੋ ਜਾਂਦਾ ਮਤਲਬ ਕਿ, ਤੇ ਜਿਹ 'ਚ ਮਸਾਲੇ ਹੈਗੇ ਜਿਹੜੇ ਵਧੀਆ ਰਚ ਜਾਂਦੇ ਨੇ।
ਕੋਈ ਇਹਦੇ ਵਿੱਚ ਮੈਂ ਕੋਈ ਖਾਸ ਇਹੋ ਜਿਹੀਆਂ ਚੀਜ਼ਾਂ ਨਹੀਂ ਪਾਉਂਦੀ ਹੈਗੀਆਂ ਜਿਹੜੀਆਂ ਆਪਾਂ ਨੂੰ ਘਰ ਦੇ ਵਿੱਚ ਨਹੀਂ ਮਿਲਦੀਆਂ ਹੈਗੀਆਂ ਗੀਆਂ। ਜਿਹੜੀਆਂ ਆਪਾਂ ਨੂੰ ਘਰੇ ਆਪਾਂ ਫਰਿੱਜ ਦੇ ਵਿੱਚ ਆਪਣੇ ਪਈਆਂ ਹੁੰਦੀਆਂ ਸਬਜ਼ੀਆਂ, ਉਹੀ ਸਬਜ਼ੀਆਂ ਤੋਂ ਆਪਾਂ ਜਿਹੜਾ ਇਹ ਸੈਂਡਵਿਚ ਬਣਾ ਕੇ ਤਿਆਰ ਕਰਾਂਗੇ। ਇਹ ਬਹੁਤ ਹੀ ਜਲਦੀ ਅਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ। ਅਤੇ ਇਹ ਆਪਾਂ ਨੇ ਮਿਰਚ ਵੀ ਕੱਟ ਲਈ ਹੈ, ਪਿਆਜ਼ ਵੀ, ਟਮਾਟਰ ਵੀ, ਖੀਰਾ ਅਤੇ ਸ਼ਿਮਲਾ ਮਿਰਚ ਵੀ ਕੱਟ ਲਈ ਹੈਗੀ। ਅਤੇ ਇਹਦੇ ਵਿੱਚ ਤੁਸੀਂ ਪਨੀਰ ਵੀ ਪਾ ਸਕਦੇ ਹੋਗੇ ਅਤੇ ਜਿਹੜੀ ਤੁਹਾਡੇ ਕੋਲੇ ਅਵੇਲੇਬਲ ਚੀਜ਼ ਆ ਤੁਸੀਂ ਉਹ ਲੈ ਸਕਦੇ ਹੋਗੇ, ਕੋਈ ਚੱਕਰ ਨਹੀਂ ਹੈਗਾ ਗਾ। ਅਤੇ ਇਹ ਜਿਹੜੀਆਂ ਸਬਜ਼ੀਆਂ ਨੇ ਆਪਾਂ ਸਾਰੀਆਂ ਮਿਕਸ ਕਰ ਲਈਆਂ ਨੇ ਅਤੇ ਇਹਦੇ ਵਿੱਚ ਪਾ ਦਾਂਗੇ ਆਪਾਂ ਸਵਾਦ ਅਨੁਸਾਰ ਨਮਕ। ਉਸ ਤੋਂ ਬਾਅਦ ਪਾ ਦਾਂਗੇ ਮਿਰਚ ਪਾਊਡਰ, ਲਾਲ ਮਿਰਚ ਪਾਊਡਰ, ਅਤੇ ਜਿੰਨਾ ਕੁ ਤੁਸੀਂ ਤਿੱਖਾ ਖਾਣਾ ਪਸੰਦ ਕਰਦੇ ਹੋ ਉਸ ਹਿਸਾਬ ਨਾਲ ਹੀ ਪਾ ਲੈਣਾ। ਅਤੇ ਇਹਦੇ ਵਿੱਚ ਆਪਾਂ ਨੇ ਅੱਧਾ ਅੱਧਾ ਚਮਚਾ ਜਿਹੜਾ ਗਰਮ ਮਸਾਲਾ ਅਤੇ ਧਨੀਏ ਪਾਊਡਰ ਦਾ ਪਾ ਲਿਆ। ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਆਉਂਦਾ। ਇਹਦੇ ਵਿੱਚ ਤੁਸੀਂ ਮੈਗੀ ਮਸਾਲਾ ਵੀ ਪਾ ਸਕਦੇ ਹੋਗੇ, ਚਾਟ ਮਸਾਲਾ ਕੁਛ ਵੀ ਪਾ ਸਕਦੇ ਹੋ। ਅਤੇ ਆਪਾਂ ਥੋੜ੍ਹੀ ਜਿਹੀ ਪਾ ਲਈ ਇਹਦੇ ਵਿੱਚ ਕਾਲੀ ਮਿਰਚ ਅਤੇ ਉਸ ਤੋਂ ਬਾਅਦ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਚਿੱਲੀ ਫਲੇਕਸ ਪਾ ਲਵਾਂਗੇ। ਇਹ ਆਪਾਂ ਮਿਰਚਾਂ ਸੁਕਾ ਕੇ ਘਰੇ ਬਣਾਇਆ ਸੀ, ਇਹ ਜ਼ਿਆਦਾ ਤਿੱਖੀਆਂ ਨਹੀਂ ਹੈਗੀਆਂ ਮਿਰਚਾਂ, ਤਾਂ ਕਰਕੇ ਆਪਾਂ ਇਹਨਾਂ ਨੂੰ ਬਰੀਕ ਬਰੀਕ ਕੁੱਟ ਲਿਆ ਸੀਗਾ। ਅਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਦੋ ਚਮਚੇ ਘਰ ਦੀ ਫਰੈਸ਼ ਮਲਾਈ ਦੇ, ਅਤੇ ਇਹਦੇ ਨਾਲ ਜਿਹੜਾ ਆਪਣਾ ਮਟੀਰੀਅਲ ਹੈ ਨਾਲ ਤਾਂ ਗਿੱਲਾ ਹੋ ਜਾਊਗਾ ਅਤੇ ਨਾਲੇ ਜਿਹੜਾ ਇਹਦਾ ਟੇਸਟ ਹੈਗਾ ਬਹੁਤ ਵਧੀਆ ਹੋ ਜਾਂਦਾ ਹੈਗਾ। ਅਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਿਕਸ ਕਰਕੇ ਮਸਾਲੇ ਵਧੀਆ, ਮਤਲਬ ਕਿ ਜਿਹੜੇ ਆਪਣੀਆਂ ਫਾੜੀਆਂ ਕੱਟੀਆਂ ਹੋਈਆਂ ਨੇ ਬਰੀਕ ਬਰੀਕ ਨਾ, ਇਹਨਾਂ ਦੇ ਉੱਪਰ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਚਿਪਕ ਜਾਣਗੇ ਮਲਾਈ ਦੇ ਨਾਲ। ਜੇ ਤੁਹਾਡੇ ਕੋਲੇ ਮਲਾਈ ਨਹੀਂ ਹੈਗੀ ਤਾਂ ਤੁਸੀਂ ਚਮਚਾ ਜਾਂ ਦੋ ਚਮਚੇ ਫਰੈਸ਼ ਦਹੀਂ ਦੇ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ ਹੈਗਾ ਅਤੇ ਜਿਹੜੇ ਮਸਾਲੇ ਆ ਚੰਗੀ ਤਰ੍ਹਾਂ ਸਬਜ਼ੀਆਂ 'ਚ ਕੋਟ ਹੋ ਜਾਂਦੇ ਆ। ਉਸ ਤੋਂ ਬਾਅਦ ਆਪਾਂ ਬ੍ਰੈਡ ਲੈ ਲੈਣੇਗੇ, ਇਹ ਨੋਰਮਲ ਬ੍ਰੈਡ ਨੇਗੇ, ਅਤੇ ਇਹਦੇ ਉੱਪਰ ਆਪਾਂ ਬਣਾਇਆ ਸੀਗਾ ਐਪਲ ਦਾ ਜੈਮ, ਅਤੇ ਅੱਜ ਐਪਲ ਦਾ ਜੈਮ ਲਾ ਕੇ ਆਪਾਂ ਜਿਹੜਾ ਇਹ ਬ੍ਰੈਡ ਬਣਾਵਾਂਗੇ। ਅਤੇ ਜੈਮ ਬਹੁਤ ਟੇਸਟੀ ਹੈਗਾ, ਤਾਂ ਕਰਕੇ ਆਪਾਂ ਅੱਜ ਜੈਮ ਨਾਲ ਬਣਾਵਾਂਗੇ। ਇੱਕ ਸਾਈਡ 'ਤੇ ਆਪਾਂ ਜੈਮ ਲਾ ਲਵਾਂਗੇ ਅਤੇ ਇੱਕ ਸਾਈਡ 'ਤੇ ਆਪਾਂ ਲਾ ਲਵਾਂਗੇ ਬ੍ਰੈਡਾਂ 'ਤੇ ਪੁਦੀਨੇ ਅਤੇ ਧਨੀਏ ਦੀ ਅਤੇ ਲਸਣ ਅਦਰਕ ਦੀ, ਮਤਲਬ ਕਿ ਜਿਹੜੀ ਚਟਨੀ ਬਣਾਈ ਸੀ ਨਿੰਬੂ ਪਾ ਕੇ, ਅਤੇ ਇੱਕ ਸਾਈਡ 'ਤੇ ਆਪਾਂ ਉਹ ਪਾ ਲਵਾਂਗੇ। ਆਪਾਂ ਜਿਹੜੀਆਂ ਚੀਜ਼ਾਂ ਨੇ ਜ਼ਿਆਦਾਤਰ ਹੋਮਮੇਡ ਵਰਤਦੇ ਹਾਂ, ਮਤਲਬ ਕਿ ਜਿਹੜੀਆਂ ਕਿ ਆਪਾਂ ਘਰੇ ਬਣਾ ਕੇ ਤਿਆਰ ਕੀਤੀਆਂ ਹੁੰਦੀਆਂ ਨੇਗੀਆਂ, ਉਹੀ ਯੂਜ਼ ਕਰਦੇ ਹੈਗੇ। ਅਤੇ ਇਹ ਆਪਾਂ ਜਿਹੜੀ ਧਨੀਏ ਪੁਦੀਨੇ ਦੀ ਜਿਹੜੀ ਚਟਨੀ ਸੀਗੀ ਇੱਕ ਸਾਈਡ 'ਤੇ ਇਹ ਲਾ ਲਵਾਂਗੇ, ਅਤੇ ਥੋੜ੍ਹੀ ਜਿਹੀ ਜ਼ਿਆਦਾ ਤਿੱਖੀ ਸੀਗੀ ਤਾਂ ਕਰਕੇ ਦੇਖ ਕੇ ਲਾਉਣਾ ਹੈਗਾ ਇਹਨੂੰ, ਜ਼ਿਆਦਾ ਨਹੀਂ, ਕਿਉਂਕਿ ਆਪੇ ਜਿਹੜੇ ਸਬਜ਼ੀਆਂ ਦੇ ਵਿੱਚ ਵੀ ਆਪਾਂ ਜਿਹੜਾ ਨੂਣ ਮਿਰਚ ਹੈਗਾ ਪਾਇਆ ਹੋਇਆ ਹੈਗਾ, ਅਤੇ ਤਾਂ ਕਰਕੇ ਦੇਖ ਕੇ ਪਾ ਲੈਣਾ। ਅਤੇ ਇਹ ਆਪਾਂ ਜਿਹੜੀ ਚਟਨੀ ਹੈਗੀ ਉਹ ਵੀ ਲਾਤੀ ਹੈਗੀ ਦੋਨੇ ਬਰੈਡਾਂ ਦੇ ਉੱਪਰ, ਅਤੇ ਇੱਧਰ ਆਪਾਂ ਜੈਮ ਵੀ ਲਾਤਾ। ਅਤੇ ਹੁਣ ਆਪਾਂ ਇਹਦੇ ਉੱਪਰ ਲਾ ਦੇਵਾਂਗੇ ਸਬਜ਼ੀਆਂ ਜਿਹੜੀਆਂ ਆਪਾਂ ਮਿਕਸ ਕਰਕੇ ਰੱਖੀਆਂ ਨੇਗੀਆਂ। ਸਬਜ਼ੀਆਂ ਤੁਸੀਂ ਆਪਣੀ ਮਰਜ਼ੀ ਨਾਲ ਜਿੰਨੀਆਂ ਮਰਜ਼ੀ ਪਾ ਸਕਦੇ ਹੋ, ਘੱਟ ਵੱਧ, ਅਤੇ ਪਰ ਕਾਫੀ ਸਾਰੀਆਂ ਜਿਹੜੀਆਂ ਸਬਜ਼ੀਆਂ ਆਪਾਂ ਜੇ ਬਣਾ ਪਾ ਕੇ ਬਣਾਉਂਦੇ ਆ ਨਾ ਸੈਂਡਵਿਚ, ਤਾਂ ਇਹਦਾ ਖਾਣ ਦਾ ਟੇਸਟ ਆ ਜਿਹੜਾ ਬਹੁਤ ਵਧੀਆ ਆਉਂਦਾ ਹੈਗਾ। ਤਾਂ ਕਰਕੇ ਵਾਹਵਾ ਵਾਹਵਾ ਸਬਜ਼ੀਆਂ ਆਪਾਂ ਭਰ ਲਵਾਂਗੇ ਇੱਥੇ ਬ੍ਰੈਡਾਂ ਦੇ ਵਿੱਚ ਅਤੇ ਭਰ ਕੇ ਅਤੇ ਆਪਾਂ ਇਹਨੂੰ ਇੱਕ ਸਾਈਡ 'ਤੇ ਰੱਖ ਲਵਾਂਗੇ ਥਾਲ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇੱਕ ਪੈਨ ਲੈ ਲਵਾਂਗੇ। ਆਪਾਂ ਕਿਸੇ ਵੀ ਟੋਸਟਡ ਜਾਂ ਕਿਸੇ ਵੀ ਆਪਾਂ ਅਵਨ ਦੇ ਵਿੱਚ ਨਹੀਂ ਬਣਾਉਂਦੇ ਇਹਨਾਂ ਨੂੰ। ਇਹਨਾਂ ਨੂੰ ਆਪਾਂ ਸਿੱਧਾ ਆਪਾਂ ਨੋਰਮਲ ਫਰਾਈ ਪੈਨ ਦੇ ਵਿੱਚ ਬਣਾਵਾਂਗੇ, ਜਿਹੜੇ ਆਪਾਂ ਆਮ ਹੀ ਘਰਾਂ ਦੇ ਵਿੱਚ ਹੁੰਦੇ ਆ ਫਰਾਈ ਪੈਨ। ਅਤੇ ਇੱਧਰ ਆਪਾਂ ਫਰਾਈ ਪੈਨ ਲੈ ਲਿਆ ਗਾ, ਇਹਦੇ ਵਿੱਚ ਆਪਾਂ ਦੋ ਚਮਚੇ ਜਿਹੜੇ ਘਿਓ ਦੇ ਪਾ ਲਾਂਗੇ। ਜੇ ਤੁਹਾਡੇ ਕੋਲੇ ਬਟਰ ਹੈਗਾ ਤਾਂ ਬਟਰ ਵੀ ਲੈ ਸਕਦੇ ਹੋਗੇ, ਜੇ ਘਿਓ ਹੈਗਾ ਦੇਸੀ ਘਿਓ ਲੈ ਸਕਦੇ ਹੋਗੇ, ਜੇ ਘਿਓ ਵੀ ਨਹੀਂ ਹੈਗਾ ਤਾਂ ਤੁਸੀਂ ਜਿਹੜਾ ਨੋਰਮਲ ਤੇਲ ਯੂਸ ਕਰਦੇ ਹੋਗੇ, ਜਿਵੇਂ ਰਿਫਾਇੰਡ ਆਇਲ ਵਗੈਰਾ, ਤਾਂ ਤੁਸੀਂ ਉਹ ਵੀ ਲੈ ਸਕਦੇ ਹੈਗੇ। ਜਿਹੜਾ ਇਹ ਆਪਾਂ ਤੇਲ ਲੈ ਲਿਆ ਗਾ, ਇੱਕ ਵਾਰੀ ਆਪਾਂ ਜਿਹੜਾ ਪੈਨ 'ਤੇ ਚੰਗੀ ਤਰ੍ਹਾਂ ਲਾਤਾ ਸੀ, ਉਸ ਤੋਂ ਬਾਅਦ ਜਿਹੜਾ ਐਕਸਟਰਾ ਤੇਲ ਸੀ ਉਹ ਆਪਾਂ ਕੱਢ ਲਿਆ ਅਤੇ ਇੱਕ ਸਾਈਡ 'ਤੇ ਆਪਾਂ ਜਿਹੜਾ ਬ੍ਰੈਡ ਰੱਖ ਦਾਂਗੇ। ਅਤੇ ਇਹ ਪੂਰਾ ਫੁੱਲ ਹਾਈ ਫਲੇਮ ਕਰ ਲੈਣਾ ਗਾ, ਜਿਹੜਾ ਮਤਲਬ ਕਿ ਆਪਣਾ ਗੈਸ ਹੈਗਾ, ਅਤੇ ਪੂਰਾ ਮਤਲਬ ਕਿ ਤੇਜ਼ ਗਰਮ ਕਰ ਲੈਣਾ ਗਾ। ਅਤੇ ਉਸ ਤੋਂ ਬਾਅਦ ਤੁਸੀਂ ਸਲੋਅ ਕਰ ਸਕਦੇ ਹੋ, ਕਿਉਂਕਿ ਫਿਰ ਜਿਹੜਾ ਆਪਣਾ ਬ੍ਰੈਡ ਆ ਨੀਚੇ ਨਹੀਂ ਚਿਪਕਦਾ ਹੈਗਾ ਗਾ। ਉਸ ਤੋਂ ਬਾਅਦ ਆਪਾਂ ਇਹਦੇ ਉੱਪਰ ਪਾ ਦੇਵਾਂਗੇ ਚੀਜ਼। ਅਤੇ ਇਹਨੂੰ ਇਹਨਾਂ ਪਈ ਪਈ ਇਹ ਫਰਿੱਜ 'ਚ ਮੈਲਟ ਜਿਹੀ ਹੋ ਗਈ ਸੀ, ਤਾਂ ਕਰਕੇ ਮੈਂ ਇਹਨੂੰ ਮਤਲਬ ਕਿ ਇਕੱਠੀ ਜਿਹੀ ਹੋ ਗਈ ਸੀ, ਤਾਂ ਕਰਕੇ ਇਹਨੂੰ ਮੈਂ ਪੀਸਾਂ 'ਚ ਤੋੜ ਤੋੜ ਕੇ ਅਤੇ ਵੀ ਇਸ ਤਰ੍ਹਾਂ ਰੱਖ ਲਈ ਹੈਗੀ ਬ੍ਰੈਡ ਦੇ ਉੱਪਰ। ਜਿੰਨੀ ਤੁਸੀਂ ਚਾਹੋ ਉਨੀ ਚੀਜ਼ ਹੈਗੀ ਜਿਹੜੀ ਪਾ ਸਕਦੇ ਹੋਗੇ। ਚੀਜ਼ ਬਹੁਤ ਹੀ ਵਧੀਆ ਟੇਸਟ ਆਉਂਦਾ ਹੈਗਾ। ਅਤੇ ਇਹ ਮੈਂ ਬ੍ਰੈਡਾਂ ਦੇ ਉੱਪਰ ਥੋੜ੍ਹੀ ਥੋੜ੍ਹੀ ਲਗਾ ਦੂੰਗੀ ਜਿੰਨੀ ਕੁ ਮੈਨੂੰ ਜ਼ਰੂਰਤ ਹੈਗੀ। ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਜ਼ਿਆਦਾ ਜਿੰਨੀ ਵੀ ਲਾਉਣੀ ਹੈਗੀ ਤੁਸੀਂ ਚੀਜ਼ ਹੈਗੀ ਪਾ ਸਕਦੇ ਆ। ਇਹਦੇ ਉੱਤੇ ਤੁਸੀਂ ਪਨੀਰ ਵੀ ਪਾ ਸਕਦੇ ਹੋਗੇ ਕੱਦੂਕਸ ਕਰਕੇ, ਉਹਦਾ ਟੇਸਟ ਹੈ ਜਿਹੜਾ ਉਹ ਵੀ ਬਹੁਤ ਵਧੀਆ ਆਉਂਦਾ ਹੈਗਾ। ਅਤੇ ਇਹ ਜਿਹੜੀ ਚੀਜ਼ ਹੈਗੀ ਇਹ ਆਪਾਂ ਪਾ ਕੇ ਅਤੇ ਉੱਪਰ ਇਹਨੂੰ ਆਪਾਂ ਕਵਰ ਕਰ ਦੇਵਾਂਗੇ ਜਿਹੜਾ ਆਪਣਾ ਦੂਸਰਾ ਬ੍ਰੈਡ ਸੀ ਹਰੀ ਚਟਨੀ ਵਾਲਾ। ਅਤੇ ਇਹ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਕਲਰ ਆਇਆ ਹੈਗਾ ਇਹਨਾਂ ਦਾ, ਸਬਜ਼ੀਆਂ ਦਾ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਕਵਰ ਕਰ ਦੇਵਾਂਗੇ ਬ੍ਰੈਡਾਂ ਨਾਲ ਅਤੇ ਇਸ ਤਰ੍ਹਾਂ। ਅਤੇ ਇੱਧਰਲੇ ਪਾਸੇ ਆਪਾਂ ਇਹਦੇ ਥੋੜ੍ਹਾ ਥੋੜ੍ਹਾ ਘਿਓ ਲਾ ਦਾਂਗੇ ਬ੍ਰੈਡਾਂ 'ਤੇ। ਅਤੇ ਉਸ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਜਦੋਂ ਇੱਕ ਸਾਈਡ 'ਤੇ ਕ੍ਰਿਸਪੀ ਹੋ ਗਿਆ ਤਾਂ ਫਿਰ ਆਪਾਂ ਇਹਨੂੰ ਪਲਟ ਦੇਵਾਂਗੇ। ਅਤੇ ਇੱਧਰਲੇ ਪਾਸੇ ਆਪਾਂ ਉੱਪਰਲੇ ਪਾਸੇ ਥੋੜ੍ਹਾ ਥੋੜ੍ਹਾ ਘਿਓ ਲਾ ਦਾਂਗੇ ਅਤੇ ਇੰਨੇ ਆਪਣਾ ਜਿਹੜਾ ਥੱਲਿਓਂ ਬ੍ਰੈਡ ਹੈਗਾ ਉਹ ਚੰਗੀ ਤਰ੍ਹਾਂ ਸਿੱਕ ਜੂਗਾ, ਰੜ ਜੂਗਾ, ਕ੍ਰਿਸਪੀ ਕ੍ਰਿਸਪੀ ਹੋ ਜੂਗਾ। ਇਹ ਤੁਸੀਂ ਆਪਣੇ ਅਨੁਸਾਰ ਲਾ ਸਕਦੇ ਹੋ, ਘਿਓ, ਬਟਰ ਜੋ ਵੀ ਤੁਸੀਂ ਪਾਉਣਾ ਹੈਗਾ ਉਹ ਤੁਸੀਂ ਲਾ ਸਕਦੇ ਹੋਗੇ। ਮੇਰੇ ਕੋਲ ਬਟਰ ਹੈ ਨਹੀਂ ਸੀ, ਤਾਂ ਕਰਕੇ ਮੈਂ ਘਿਓ 'ਚ ਹੀ ਬਣਾ ਲਏ ਹੈਗੇ ਅਤੇ ਇਹਦਾ ਜਿਹੜਾ ਟੇਸਟ ਹੈ ਬਹੁਤ ਵਧੀਆ ਆਉਂਦਾ ਹੈਗਾ। ਅਤੇ ਹੁਣ ਆਪਾਂ ਇਹਨਾਂ ਨੂੰ ਪਲਟ ਦੇਵਾਂਗੇ ਇੱਕ ਸਾਈਡ ਤੋਂ, ਇਹ ਵਧੀਆ ਕ੍ਰਿਸਪੀ ਹੋ ਗਏ ਨੇਗੇ। ਅਤੇ ਸਾਵਧਾਨੀ ਨਾਲ ਪਰਤਣਾ, ਕਿਉਂਕਿ ਬਹੁਤ ਸਾਰੀਆਂ ਸਬਜ਼ੀਆਂ ਪਾਈਆਂ ਹੋਈਆਂ ਨੇ ਆਪਾਂ ਇਹਦੇ ਵਿੱਚ। ਅਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਦਬਾ ਕੇ ਅਤੇ ਆਪਾਂ ਇਹਨੂੰ ਦੂਜੇ ਪਾਸੋਂ ਵੀ ਮਤਲਬ ਕਿ ਸੇਕ ਲਵਾਂਗੇ। ਇਹ ਜਿਹੜਾ ਬ੍ਰੈਡ ਹੈਗਾ ਬਹੁਤ ਹੀ ਮਤਲਬ ਕਿ ਬ੍ਰੈਡ ਸੈਂਡਵਿਚ ਤਾਂ ਬਹੁਤ ਵਧੀਆ ਟੇਸਟੀ ਲੱਗਦਾ ਹੈਗਾ, ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਹੁਣ ਆਪਣਾ ਜਿਹੜਾ ਬ੍ਰੈਡ ਆ ਬਣ ਕੇ ਤਿਆਰ ਹੋ ਗਿਆ ਸੈਂਡਵਿਚ। ਅਤੇ ਆ ਮੈਂ ਤੁਹਾਨੂੰ ਕੱਟ ਕੇ ਦਿਖਾਉਣੀ ਹੈ ਕਿੰਨਾ ਵਧੀਆ ਮਤਲਬ ਕਿ ਇਹਦਾ ਕਲਰ ਆਇਆ ਅਤੇ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਹੈਗਾ।
ਅਤੇ ਨਾ ਜੇ ਤੁਸੀਂ ਕੋਈ ਚਟਨੀ ਵਗੈਰਾ ਲੈਣੀ ਹੈ ਤਾਂ ਲੈ ਸਕਦੇ ਹੋ, ਨਹੀਂ ਜ਼ਰੂਰਤ ਹੀ ਨਹੀਂ ਹੈਗੀ ਗੀ। ਇਹ ਐਂ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈਗਾ, ਗਰਮ ਗਰਮ ਬਹੁਤ ਹੀ ਟੇਸਟੀ ਹੈਗਾ ਅਤੇ ਬਣਾ ਕੇ ਟਰਾਈ ਜ਼ਰੂਰ ਕਰਨਾ। ਅਤੇ ਜਲਦੀ ਮਿਲਦੇ ਹੈਗੇ ਆਪਾਂ ਇੱਕ ਨਵੀਂ ਹੋਰ ਵੀਡੀਓ ਲੈ ਕੇ, ਨਵੀਂ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਦੇਖਣ ਲਈ ਧੰਨਵਾਦ ਜੀ ਅਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।